ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤਰਨ ਤਾਰਨ ਜ਼ਿਮਨੀ ਚੋਣ ਦੇ ਉੱਪਰ ਹੀ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ। ਮੁੱਖ ਮੰਤਰੀ bhagwant mann ਦੀ ਗੱਲ ਕਰ ਲਈਏ ਤਾਂ ਤਰਨ ਤਾਰਨ ਦੇ ਵਿੱਚ ਧੜੱਲੇਦਾਰ ਪ੍ਰਚਾਰ ਕਰਕੇ ਆਏ ਨੇ, ਪਰ ਇੱਥੇ ਸਵਾਲ ਬਹੁਤ ਵੱਡਾ ਇਹ ਬਣਿਆ ਹੋਇਆ ਹੈ ਕਿ sukhbir badal ਦੀ ਰਾਹ ਤੇ ਤੁਰਦੇ ਨਜ਼ਰ ਆ ਰਹੇ ਨੇ bhagwant mann, ਕਿਉਂਕਿ ਦੇਖਿਆ ਜਾਵੇ ਤਾਂ ਨਾ ਤਾਂ sukhbir badal Amritpal Singh ਤੇ ਸਿੱਧਾ ਪੋਲੀਟੀਕਲ ਅਟੈਕ ਕਰ ਰਹੇ ਨੇ ਅਤੇ ਨਾ ਹੀ bhagwant mann ਜਿਹੜੇ ਨੇ ਅੰਮ੍ਰਿਤਪਾਲ Singh ਤੇ ਸਿਆਸੀ ਅਟੈਕ, ਪੋਲੀਟੀਕਲ ਅਟੈਕ ਕਰਦੇ ਬਿਲਕੁਲ ਵੀ ਨਜ਼ਰ ਨਹੀਂ ਆ ਰਹੇ। ਹਾਲਾਂਕਿ ਜੇ ਅਸੀਂ ਗੱਲ ਕਰੀਏ bhagwant mann ਦੀ ਤਾਂ ਉਹ ਸੁਖਬੀਰ ਸਿੰਘ badal ਦੇ ਉੱਪਰ, ਕਾਂਗਰਸ ਪਾਰਟੀ ਤੇ, ਜਾਂ ਫਿਰ ਅਸੀਂ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਖੂਬ ਆਪਣੇ ਨਿਸ਼ਾਨੇ ਤੇ ਲੈਂਦੇ ਨਜ਼ਰ ਆ ਰਹੇ ਨੇ, ਪਰ ਅੰਮ੍ਰਿਤਪਾਲ Singh ਤੇ ਡਾਇਰੈਕਟ ਅਟੈਕ ਨਹੀਂ ਕਰਨਾ, ਇਸ ਦਾ ਕਾਰਨ ਕੀ ਮੰਨਿਆ ਜਾਵੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਦੂਜੇ ਪਾਸੇ ਅਗਰ ਅਸੀਂ ਦੇਖੀਏ ਤਾਂ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਹੈ ਉਹ ਤਰਨ ਤਾਰਨ ਦੇ ਵਿੱਚ ਉਨੀ ਐਕਟਿਵ ਨਜ਼ਰ ਨਹੀਂ ਆ ਰਹੀ ਹੈ। ਤਾਂ ਕੀ ਇਹ ਸਮਝਿਆ ਜਾਵੇ ਕਿ ਤਰਨ ਤਾਰਨ ਜ਼ਿਮਨੀ ਚੋਣ ਦਾ ਸਾਰਾ ਭਾਰ, ਸਾਰੀ ਜ਼ਿੰਮੇਵਾਰੀ ਸਿਰਫ ਅਤੇ ਸਿਰਫ bhagwant mann ਦੇ ਮੋਢਿਆਂ ਤੇ ਹੀ ਹੈ? ਅਗਰ ਅਜਿਹਾ ਹੈ ਤਾਂ ਇਸ ਦਾ ਨਫਾ ਨੁਕਸਾਨ ਕੀ ਹੈ? bhagwant mann ਨੂੰ ਹਾਰ ਜਿੱਤ ਦੇ ਸਮੀਕਰਨਾਂ ਨਾਲ ਕਿਸ ਤਰ੍ਹਾਂ ਦਾ ਅੱਗੋਂ ਅਸੀਂ ਕਹਿ ਸਕਦੇ ਹਾਂ ਰਸਤਾ ਦੇਖਣਾ ਪਏਗਾ, ਕੀ ਸਮੀਕਰਨ ਬਣਨਗੇ ਅੱਗੋਂ ਦੇ bhagwant mann ਦੇ ਲਈ ਤਰਨ ਤਾਰਨ ਜ਼ਿਮਨੀ ਚੋਣ ਦੀ ਹਾਰ ਜਿੱਤ ਦੇ ਨਾਲ? ਜ਼ਰੂਰ ਇਹ ਵੱਖ-ਵੱਖ ਸਥਿਤੀਆਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਗਿਆ ਔਰ ਜਿਹੜੇ ਸ਼ੁਰੂਆਤੀ ਤੌਰ ਤੇ ਸਰਵੇਖਣ ਸੀ, ਗੱਲ ਉਹਨਾਂ ਸਰਵੇਖਣਾਂ ਤੋਂ ਬਹੁਤ ਅੱਗੇ ਚਲੀ ਗਈ ਹੈ। ਔਰ ਜਿਹੜੀਆਂ ਅੱਜ ਦੀਆਂ ਸਥਿਤੀਆਂ ਨੇ, ਮੈਂ ਇਹ ਮਹਿਸੂਸ ਕਰਦਾ ਕਿ ਤਰਨ ਤਾਰਨ ਦੇ ਵਿੱਚ ਇਸ ਵੇਲੇ ਜੋ ਹਾਲਾਤ ਨੇ, ਨੱਕੋ ਨੱਕ ਫਸਵੀਂ ਟੱਕਰ, ਕੰਡੇਦਾਰ ਟੱਕਰ ਹੈ ਸਿੱਧੇ ਰੂਪ ਦੇ ਵਿੱਚ ਤਿੰਨ ਪਾਰਟੀਆਂ ਦੇ ਵਿੱਚ। ਇੱਕ ਤਾਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਭਾਵੇਂ ਉਹਨਾਂ ਦਾ ਸੰਬੰਧ sukhbir badal ਦੀ ਪਾਰਟੀ ਨਾਲ ਹੈ, ਪਰ ਉਹਨਾਂ ਦੀਆਂ ਜਿਹੜਾ ਉਹਨਾਂ ਦਾ ਆਜ਼ਾਦ ਗਰੁੱਪ ਹੈ ਉਹਦੇ ਕਰਕੇ ਉਹ ਕਾਫੀ ਜ਼ੋਰ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਨੇ ਔਰ ਉਹਨਾਂ ਦੀ ਵੀ ਆਵਾਜ਼ ਔਰ ਉਹਨਾਂ ਦਾ ਨਾਮ ਉੱਥੇ ਬੋਲ ਰਿਹਾ। ਇਹ ਨਿਰੋਲ panthak ਹਲਕਾ ਹੈ ਇਤਿਹਾਸ 'ਚ ਵੇਖੀਏ। ਹਾਲਾਂਕਿ ਮੁੱਖ ਮੁਕਾਬਲਾ ਹਜੇ ਵੀ ਜਿਹੜਾ ਨਜ਼ਰ ਆ ਰਿਹਾ ਹੈ ਤਿੰਨ ਕੋਣੀ ਮੁਕਾਬਲਾ ਹੈ, ਲੇਕਿਨ ਜੇ ਮੈਂ ਤਿੰਨ ਕੋਣੀ ਚੋਂ ਦੋ ਕੋਣੀ ਮੁਕਾਬਲੇ ਦੀ ਗੱਲ ਕਰਾਂ, ਅੱਜ ਵੀ ਦੋ ਕੋਣੀ ਮੁਕਾਬਲਾ ਜਿਹੜਾ ਉਹ ਅੰਮ੍ਰਿਤਪਾਲ ਦੀ ਧਿਰ ਦੇ ਨਾਲ ਹੈ। ਉਹ ਭਾਵੇਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਕਰ ਰਹੀ ਹੈ ਭਾਵੇਂ shiromani Akali Dal Sukhbir Badal ਵਾਲਾ ਕਰ ਰਿਹਾ। ਹੁਣ ਇਹ ਟੈਸਟ ਸਭ ਤੋਂ ਵੱਡਾ ਹੈ ਆਮ ਆਦਮੀ ਪਾਰਟੀ ਦਾ। ਸ਼ਹਿਰਾਂ ਦੇ ਵਿੱਚ ਭਾਵੇਂ ਲੋਕ ਇਹ ਆਵਾਜ਼ ਬੁਲੰਦ ਕਰਦੇ ਨੇ ਕਿ ਜਿਹਦੀ ਸਰਕਾਰ ਉਹਦਾ ਐਮਐਲਏ ਬਣਾ ਦਿਓ, ਜ਼ਿਮਨੀ ਚੋਣਾਂ ਆਮ ਤੌਰ ਤੇ ਸੱਤਾਧਾਰੀ ਧਿਰ ਦੇ ਐਮਐਲਏ ਜਾਂ ਕੈਂਡੀਡੇਟ ਜਿੱਤ ਜਾਂਦੇ ਨੇ, ਪਰ ਤਰਨ ਤਾਰਨ ਦੇ ਵਿੱਚ ਅਸੀਂ ਇਹ ਕਹਿ ਦਈਏ ਕਿ ਸੱਤਾਧਾਰੀ ਧਿਰ ਦਾ ਕੈਂਡੀਡੇਟ ਜਿੱਤਿਆ ਹੀ ਪਿਆ, ਸ਼ਾਇਦ ਸਹੀ ਨਹੀਂ ਹੋਏਗਾ। ਮੇਰਾ ਇਹ ਮੰਨਣਾ ਹੈ ਕਿ ਸਖਤ ਮੁਕਾਬਲਾ ਜਿਹੜਾ ਤਰਨ ਤਾਰਨ ਦੇ ਵਿੱਚ ਹੈ, ਉਹ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ ਦੇ ਨਾਲ ਹੈ ਔਰ ਮਨਦੀਪ ਸਿੰਘ ਖਾਲਸਾ ਨੂੰ ਚੋਣ ਨਿਸ਼ਾਨ ਅਲਾਟ ਹੋ ਗਿਆ। ਕੱਲ 15 ਕੈਂਡੀਡੇਟ ਫਾਈਨਲ ਬਚੇ ਨੇ, ਕਾਗਜ਼ ਰੱਦ ਹੋਣ ਤੋਂ ਬਾਅਦ, ਕਾਗਜ਼ ਵਾਪਸ ਹੋਣ ਤੋਂ ਬਾਅਦ। ਹੁਣ ਕੁੱਲ 15 ਕੈਂਡੀਡੇਟ ਨੇ ਜਿਹੜੇ ਉਹ ਤਰਨ ਤਾਰਨ ਦੇ ਵਿੱਚ ਮੈਦਾਨ ਦੇ ਵਿੱਚ ਨੇ ਔਰ ਵੱਡੀ ਗੱਲ ਇਹ ਹੈ ਕਿ ਦੋ ਕੈਂਡੀਡੇਟ ਨੇ, ਉਹਨਾਂ ਦਾ ਨਾਮ ਮਨਦੀਪ ਸਿੰਘ ਹੈ। ਬਹੁਤ ਵਾਰੀ ਅਜਿਹਾ ਹੁੰਦਾ ਹੈ, ਪੋਲੀਟੀਕਲ ਪਾਰਟੀਆਂ ਜਾਂ ਕਈ ਵਿਅਕਤੀ ਸੰਜੋਗ ਨਾਲ ਵੀ ਕਿ ਦੋ ਵਿਅਕਤੀਆਂ ਦਾ ਜਿਹੜਾ ਨਾਮ ਹੈ ਉਹ ਇੱਕੋ ਜਿਹਾ ਹੋ ਗਿਆ, ਸੰਜੋਗ ਨਾਲ ਵੀ ਹੋ ਜਾਂਦਾ ਹੈ। ਕਈ ਵਾਰੀ ਪੋਲੀਟੀਕਲ ਪਾਰਟੀਆਂ ਜਾਣਬੁੱਝ ਕੇ ਕੋਸ਼ਿਸ਼ ਕਰਦੀਆਂ ਨੇ ਕਿ ਅਗਰ ਕੋਈ ਮਜ਼ਬੂਤ ਕੈਂਡੀਡੇਟ ਖੜਾ ਹੈ ਤੇ ਉਹਦੇ ਨਾਮ ਦਾ ਮਿਲਦਾ ਜੁਲਦਾ ਕੈਂਡੀਡੇਟ ਖੜਾ ਕੀਤਾ ਜਾਵੇ, ਤਾਂ ਕਿ ਜਦੋਂ ਆਮ ਲੋਕ, ਘੱਟ ਪੜ੍ਹੇ ਲਿਖੇ ਲੋਕ ਵੋਟਾਂ ਪਾਉਣ ਆਉਣ, ਉਹ ਉੱਥੇ ਦੁਚਿੱਤੀ 'ਚ ਪੈ ਜਾਣ ਤੇ ਵੋਟ ਵੰਡੀ ਜਾਵੇ। ਪਰ ਜਿਹੜਾ ਮਨਦੀਪ ਸਿੰਘ ਅੰਮ੍ਰਿਤਪਾਲ ਦੀ ਧਿਰ ਨਾਲ ਸੰਬੰਧਿਤ ਹੈ, ਜਿਹਦਾ ਪਤਾ ਅੰਮ੍ਰਿਤਸਰ ਦਾ ਹੈ, ਉਹਦਾ ਪੂਰਾ ਜਿਹੜਾ ਨਾਮ ਹੈ ਉਹ ਜਿਹੜੀ ਇਲੈਕਟ੍ਰੋਨਿਕ VOTING machine ਹੈ ਉਹਦੇ ਉੱਪਰ ਲਿਖਿਆ ਹੋਣਾ ਹੈ ਮਨਦੀਪ ਸਿੰਘ ਖਾਲਸਾ। ਇੱਕ ਕੈਂਡੀਡੇਟ ਤਰਨ ਤਾਰਨ ਤੋਂ ਹੈ, ਉਹਨਾਂ ਦਾ ਨਾਮ ਹੈ ਸਿਰਫ ਮਨਦੀਪ ਸਿੰਘ। ਮੈਂ ਇਹ ਮੰਨਦਾ ਕਿ ਇਹ ਸੰਜੋਗ ਨਾਲ ਹੈ ਕਿ ਦੋ ਕੈਂਡੀਡੇਟ ਮਨਦੀਪ ਸਿੰਘ ਦੇ ਨਾਂ ਤੇ ਹੋ ਗਏ, ਪਰ ਜੇ ਪੂਰਾ ਨਾਮ ਲਈਏ ਤੇ ਮਨਦੀਪ ਸਿੰਘ ਖਾਲਸਾ। ਔਰ ਤਰਨ ਤਾਰਨ 'ਚ ਮਨਦੀਪ ਸਿੰਘ ਖਾਲਸਾ ਦੇ ਨਾਂ ਦੇ ਉੱਤੇ ਹੀ ਜਿਹੜੀਆਂ panthak ਧਿਰਾਂ ਨੇ ਉਹ ਆਪਣੇ ਕੈਂਡੀਡੇਟ ਦਾ ਪ੍ਰਚਾਰ ਕਰ ਰਹੀਆਂ ਨੇ ਔਰ ਮਨਦੀਪ ਸਿੰਘ ਖਾਲਸਾ ਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਜਦਕਿ ਜਿਹੜਾ ਸਿਰਫ ਮਨਦੀਪ ਸਿੰਘ ਕੈਂਡੀਡੇਟ ਹੈ ਉਹਨਾਂ ਨੂੰ ਚੋਣ ਨਿਸ਼ਾਨ ਮਿਲਿਆ ਮਾਈਕ, ਪਰ ਮਨਜੀਤ ਸਿੰਘ ਖਾਲਸਾ ਨੂੰ ਚੋਣ ਨਿਸ਼ਾਨ ਹੈ ਬਾਲਟੀ। ਸੋ ਅਕਸਰ ਅਸੀਂ ਵੇਖਦੇ ਹਾਂ ਜਦੋਂ ਲੰਗਰ ਦੀ ਸੇਵਾ ਹੁੰਦੀ ਹੈ ਤੇ ਉਦੋਂ ਪ੍ਰਸ਼ਾਦੇ ਵੀ ਔਰ ਸਬਜ਼ੀਆਂ ਵੀ, ਦਾਲਾਂ ਵੀ ਬਾਲਟੀ ਦੇ ਜ਼ਰੀਏ ਹੀ ਵਰਤਾਈਆਂ ਜਾਂਦੀਆਂ ਨੇ। ਸੋ ਬਾਲਟੀ ਸਾਡੇ ਲਈ ਬਹੁਤ ਇੱਕ ਪਵਿੱਤਰ ਥਾਂ ਰੱਖਣ ਵਾਲਾ ਸਾਡਾ, ਇਹਨੂੰ ਭਾਂਡਾ ਕਹਿ ਲਈਏ ਅਸੀਂ, ਸਾਡੀ ਰਸੋਈ ਦੀ ਸ਼ਾਨ ਹੈ ਬਾਲਟੀ, ਜਿਹਨੂੰ ਅਸੀਂ ਪੁਰਾਣੇ ਸਮਿਆਂ ਤੋਂ ਹੀ ਕਦੀ ਲੱਸੀ ਪਾ ਕੇ ਉਹ 'ਚ ਰੱਖੀ ਜਾਂਦੀ, ਕਦੀ ਦੁੱਧ ਭਰ ਕੇ ਰੱਖਦੇ ਹਾਂ। ਜਿਵੇਂ ਹੁਣ ਅਸੀਂ ਪਿੰਡਾਂ 'ਚ ਦੁੱਧ ਚੋਂਦੇ ਨੇ ਜਿਹੜੇ ਲੋਕ ਡੈਰੀਆਂ ਦਾ ਕੰਮ ਕਰਦੇ ਨੇ, ਉਹ ਸਿੱਧੇ ਰੂਪ ਦੇ ਵਿੱਚ ਜਿਹੜੀ ਬਾਲਟੀ ਆ ਪਿੱਤਲ ਦੀ, ਉਹਦੇ ਵਿੱਚ ਭਰ ਕੇ ਰੱਖਦੇ ਨੇ ਦੁੱਧ ਵਗੈਰਾ, ਪਨੀਰ ਕੱਢ ਕੇ ਉਹਦੇ 'ਚ ਰੱਖਿਆ ਜਾਂਦਾ ਹੈ। ਸੋ ਸ਼ਹਿਰਾਂ 'ਚ ਤਾਂ ਰਿੜਕਣੀਆਂ ਵੀ ਅੱਜ ਕੱਲ੍ਹ ਸਟੀਲ ਦੀਆਂ ਵੀ ਬਾਲਟੀਆਂ ਆ ਗਈਆਂ, ਚਲੋ ਪਿੱਤਲ ਸਟੀਲ ਇੱਕੋ ਹੀ ਗੱਲ, ਲਗਭਗ ਨੇੜੇ ਤੇੜੇ ਹੈ। ਪਰ ਜਿਹੜਾ ਮੁਕਾਬਲਾ ਹੈ ਉਹ ਚਾਰ ਕੈਂਡੀਡੇਟ ਕੌਮੀ ਪਾਰਟੀਆਂ ਨੇ, shiromani Akali Dal Sukhbir Badal ਵਾਲਾ, ਫਿਰ ਕਾਂਗਰਸ ਪਾਰਟੀ ਹੈ, ਪੰਜਾ ਤੱਕੜੀ ਹੈ sukhbir badal ਵਾਲੀ, ਕਮਲ ਦਾ ਫੁੱਲ ਹੈ ਸੰਧੂ ਸਾਹਿਬ ਬੀਜੇਪੀ ਦੇ, ਔਰ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਝਾੜੂ ਚੋਣ ਨਿਸ਼ਾਨ ਹੈ, ਔਰ ਮਨਦੀਪ ਸਿੰਘ ਖਾਲਸੇ ਦਾ ਚੋਣ ਨਿਸ਼ਾਨ ਹੈ ਬਾਲਟੀ। ਹੁਣ ਜਿਹੜਾ ਤੁਹਾਡਾ ਸਵਾਲ ਸੀ ਮੈਂ ਸ਼ੁਰੂਆਤ ਤੋਂ ਉਹ ਵੀ ਨਾਲ ਲੈ ਲਾਂ। bhagwant mann ਕੱਲ੍ਹ ਤਰਨ ਤਾਰਨ ਦੇ ਵਿੱਚ ਤੇਜ਼ ਤਰਾਰ ਚੋਣ ਪ੍ਰਚਾਰ ਕਰਕੇ ਗਏ ਨੇ। ਜਿਹੜੀ ਤਰਨ ਤਾਰਨ ਦੀ ਜਿੱਤ ਹਾਰ ਹੈ, ਇਹ bhagwant mann ਦੇ ਲਈ ਵੀ ਵਕਾਰ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਪੂਰਾ punjab ਇੱਕ ਪਾਸੇ, 55,000 ਨੌਕਰੀਆਂ ਇੱਕ ਪਾਸੇ ਤੇ ਤਰਨ ਤਾਰਨ ਇੱਕ ਪਾਸੇ, ਟੇਲਾਂ ਤੱਕ ਪਾਣੀ ਪਹੁੰਚਾਉਣਾ ਇੱਕ ਪਾਸੇ। ਸੋ ਜਿਹੜਾ bhagwant mann ਦਾ ਵਿਕਾਸ ਦਾ ਏਜੰਡਾ ਸੀ, ਮੁਫਤ ਬਿਜਲੀ, ਉਹ ਇੱਕ ਪਾਸੇ ਹੈ। ਤਰਨ ਤਾਰਨ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲੋਂ ਵੱਧ ਜਿਹੜਾ ਮੁੱਦਾ ਅਸਰਦਾਰ ਹੈ, ਉਹ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਜ਼ਮੀਨੀ ਪੱਧਰ ਤੇ ਹੋਣੇ ਚਾਹੀਦੇ ਸੀ, ਗਲੀਆਂ ਨਾਲੀਆਂ, ਤੇ ਦੂਸਰੇ ਨੇ ਸਾਡੇ panthak ਮੁੱਦੇ punjab ਦੇ। ਆਮ ਆਦਮੀ ਪਾਰਟੀ ਲਗਾਤਾਰ ਦਾਅਵਾ ਕਰਦੀ ਹੈ ਕਿ ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ। ਇਹਦਾ ਮਤਲਬ ਹੈ panthak ਮੁੱਦਿਆਂ ਤੇ ਆਮ ਆਦਮੀ ਪਾਰਟੀ ਆਪਣੀ ਕੋਈ ਵਿਚਾਰਧਾਰਾ ਪੇਸ਼ ਨਹੀਂ ਕਰ ਰਹੀ, ਜਦਕਿ ਡਿਵੈਲਪਮੈਂਟ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਅੱਗੇ ਵਧ ਰਹੀ ਹੈ, bhagwant mann ਵੀ। ਪਰ ਜਿਹੜਾ bhagwant mann ਦਾ ਸਟਾਈਲ ਹੈ, ਉਹ ਹਾਸਾ ਪਾਉਂਦੇ ਨੇ ਹਰ ਮੰਚ ਤੇ, ਔਰ bhagwant mann ਦਾ ਜਿਹੜਾ ਭਾਸ਼ਣ ਹੈ ਉਹ ਚਾਹੇ 30 ਮਿੰਟ ਦਾ ਹੋਵੇ ਚਾਹੇ 50 ਮਿੰਟ ਦਾ, ਤੁਸੀਂ ਸੁਣ ਲਓਗੇ, ਕਿਉਂਕਿ bhagwant mann ਇੰਨੇ ਤਰੀਕੇ ਦੇ ਨਾਲ ਸਟਾਇਰ ਕਰਦੇ ਨੇ, ਟਿੱਪਣੀਆਂ ਕਰਦੇ ਨੇ, ਤੰਜ ਕੱਸਦੇ ਨੇ। ਕੱਲ੍ਹ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਔਰ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ, ਉਹਨਾਂ ਨੇ sukhbir badal ਨੂੰ ਨਿਸ਼ਾਨੇ ਤੇ ਲਿਆ, ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨੇ ਤੇ ਲਿਆ। sukhbir badal ਬਾਰੇ ਜਿਹੜੀਆਂ ਟਿੱਪਣੀਆਂ ਸੀ ਔਰ ਮਜੀਠੀਆ ਬਾਰੇ ਜਿਹੜੀਆਂ ਟਿੱਪਣੀਆਂ ਸੀ, ਉਹ ਥੋੜ੍ਹੀਆਂ ਥੋੜ੍ਹੀਆਂ ਜ਼ਰੂਰ ਸੁਣਾਉਂਦੇ ਆ, ਬੜੀਆਂ ਉਹ ਮਹੱਤਵਪੂਰਨ ਵੀ ਨੇ, ਪਰ bhagwant mann Amritpal ਤੇ ਬਿਲਕੁਲ ਨਹੀਂ ਬੋਲ ਰਹੇ। ਇਹ ਆਪਣੇ ਆਪ ਤੇ ਵੱਡੀ ਗੱਲ ਹੈ ਕਿ bhagwant mann Amritpal Singh ਨੂੰ ਟਾਰਗੇਟ ਕਿਉਂ ਨਹੀਂ ਕਰ ਰਹੇ। ਕੀ bhagwant mann ਕੋਲੇ ਇੰਟੈਲੀਜੈਂਸ ਦੀਆਂ, CID ਦੀਆਂ ਰਿਪੋਰਟਾਂ ਪਹੁੰਚ ਚੁੱਕੀਆਂ ਨੇ ਕਿ ਹਲਕੇ 'ਚ ਅਗਰ ਅੰਮ੍ਰਿਤਪਾਲ singh ਨੂੰ ਟਾਰਗੇਟ ਕੀਤਾ ਗਿਆ ਤੇ ਨੁਕਸਾਨ ਹੋ ਸਕਦਾ ਹੈ? sukhbir badal ਦੇ ਵੀ ਮੈਂ ਪਿਛਲੇ ਦਿਨਾਂ ਦੇ ਵਿੱਚ ਭਾਸ਼ਣ ਸੁਣੇ, ਜਿਸ ਦਿਨ ਕਾਗਜ਼ ਭਰਨ ਆਏ sukhbir badal, sukhbir badal ਵੀ ਅੰਮ੍ਰਿਤਪਾਲ singh ਤੇ ਡਾਇਰੈਕਟ ਅਟੈਕ ਕਰਦੇ ਨਜ਼ਰ ਆਏ। ਇਹ ਸਾਰਿਆਂ ਨੂੰ ਪਤਾ ਹੈ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਦੇ ਵਿੱਚ ਅੰਮ੍ਰਿਤਪਾਲ singh ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਿਆ, NSA ਲਾਈ ਗਈ। ਬੀਜੇਪੀ ਦੀ ਸਰਕਾਰ ਵੀ ਨਾਲ ਹੈ, ਦੋਵੇਂ ਸਰਕਾਰਾਂ ਨੇ NSA ਲਾਇਆ, ਔਰ sukhbir Singh badal ਲਗਾਤਾਰ ਅੰਮ੍ਰਿਤਪਾਲ singh ਦਾ ਧੁਰ ਵਿਰੋਧੀ ਰਿਹਾ। ਬਿਕਰਮ ਮਜੀਠੀਆ ਜੇਲ੍ਹ 'ਚ ਹੈ ਔਰ ਸ਼ਾਇਦ 30 ਤਰੀਕ ਨੂੰ ਅਖੀਰ ਇਸ ਮਹੀਨੇ ਦੇ ਅਖੀਰ 'ਚ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਆਖਰੀ ਫੈਸਲਾ ਹੋਣਾ ਹੈ। ਅਗਰ 30 ਤਰੀਕ ਨੂੰ ਬਿਕਰਮ ਮਜੀਠੀਆ ਜ਼ਮਾਨਤ ਤੇ ਆ ਗਿਆ ਤੇ ਫਿਰ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਬਿਕਰਮ ਸਿੰਘ ਮਜੀਠੀਆ ਅੰਮ੍ਰਿਤਪਾਲ singh ਤੇ ਡਾਇਰੈਕਟ ਅਟੈਕ ਕਰਦਾ ਹੈ? ਅੰਮ੍ਰਿਤਪਾਲ singh ਦੀ ਪਛਾਣ ਤੇ, ਅੰਮ੍ਰਿਤਪਾਲ singh ਦੀ ਵਿਚਾਰਧਾਰਾ ਤੇ ਬਿਕਰਮ ਮਜੀਠੀਆ ਨੇ ਵੀ ਦੱਬ ਕੇ ਤੰਜ ਕਸੇ ਸੀ, ਭਾਵੇਂ ਉਹ 2024 ਦੀ ਲੋਕ ਸਭਾ ਚੋਣ ਸੀ, ਜਦੋਂ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਸੀ ਔਰ ਬਿਕਰਮ ਮਜੀਠੀਆ ਦੱਬ ਕੇ ਸਿਆਸੀ ਤੌਰ ਦੇ ਉੱਤੇ ਮਜ਼ਾਕ ਵੀ ਉਡਾਉਂਦਾ ਰਿਹਾ ਅੰਮ੍ਰਿਤਪਾਲ singh ਦਾ ਕਈ ਮੁੱਦਿਆਂ ਤੇ, ਰੀਸਾਂ ਲਾ ਕੇ, ਜਿਵੇਂ ਉਹ bhagwant mann ਦੇ ਨਾਲ ਕਰਦਾ। ਹੁਣ ਸਵਾਲ ਇਹ ਹੈ ਕਿ bhagwant mann ਵੀ ਨਹੀਂ ਬੋਲ ਰਿਹਾ, sukhbir badal ਵੀ ਨਹੀਂ ਬੋਲ ਰਿਹਾ। ਕਿ sukhbir badal ਔਰ bhagwant mann ਦੋਨਾਂ ਨੂੰ ਇਹ ਸੁਨੇਹਾ ਮਿਲ ਚੁੱਕਿਆ ਹੈ ਕਿ ਅਗਰ ਇਸ ਹਲਕੇ 'ਚ ਅੰਮ੍ਰਿਤਪਾਲ singh ਦਾ ਨਾਮ ਲੈ ਕੇ ਉਹਦਾ ਵਿਰੋਧ ਕੀਤਾ ਤੇ ਨੁਕਸਾਨ ਹੋ ਸਕਦਾ। sukhbir badal ਵੀ ਜਦੋਂ ਕਾਗਜ਼ ਭਰਨ ਆਏ ਤੇ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਬੀਬੀ ਸੁਖਵਿੰਦਰ ਕੌਰ ਰੰਧਾਵਾ ਧਾਰਮਿਕ ਜਿਹੜੇ panthak ਪਰਿਵਾਰ ਨਾਲ ਨੇ, ਧਾਰਮਿਕ ਪਰਿਵਾਰ ਨਾਲ ਜੁੜੇ ਨੇ ਔਰ ਧਰਮੀ ਫੌਜੀ ਦੇ ਪਰਿਵਾਰ ਤੋਂ ਆ। ਉਹ ਕਹਿੰਦੇ ਹਲਕੇ ਦੇ ਲੋਕ ਧਰਮੀ ਫੌਜੀ ਦੇ ਪਰਿਵਾਰ ਨੂੰ ਵੋਟਾਂ ਪਾਉਣਗੇ। sukhbir badal ਨੇ ਇਹ ਭਰੋਸਾ ਜਤਾਇਆ। bhagwant mann ਨੇ ਬਿਲਕੁਲ ਵੀ ਅੰਮ੍ਰਿਤਪਾਲ ਦਾ ਨਾਂ ਨਹੀਂ ਲਿਆ। ਕੱਲ੍ਹ ਵੀ bhagwant mann ਨੇ sukhbir badal ਕੇ ਦੱਬ ਕੇ ਤੰਜ ਕਸੇ ਕਿ sukhbir badal ਕਿਤੋਂ ਵੀ ਨਿਕਲਦਾ ਹੈ ਤੇ ਇਹ ਦੱਸਦਾ ਹੈ ਕਿ ਇਹ badal ਸਾਹਿਬ ਨੇ ਬਣਾਇਆ, ਪਰ ਜਦੋਂ ਬਰਗਾੜੀ ਕੋਟਕਪੂਰਾ ਲੰਘਦਾ ਹੈ sukhbir badal ਤੇ ਚੁੱਪ ਕਿਉਂ ਕਰਦਾ ਹੈ? ਬਿਕਰਮ ਮਜੀਠੀਏ ਦੇ ਪਰਿਵਾਰ ਤੇ ਫੇਰ ਗੱਲਾਂ ਕੀਤੀਆਂ bhagwant mann ਨੇ, ਜਿਵੇਂ ਪੁਰਾਣੇ ਸਮਿਆਂ 'ਚ ਦੂਜੇ ਲੀਡਰ ਵੀ ਤੰਜ ਕੱਸਦੇ ਰਹੇ ਨੇ ਕਿ ਲੰਚ ਕਰਾਇਆ ਸੀ ਤੇ ਨਾਭੇ ਦੀ ਜੇਲ੍ਹ 'ਚ ਪਹੁੰਚ ਗਿਆ ਹੁਣ ਬਿਕਰਮ ਸਿੰਘ ਮਜੀਠੀਆ। ਸੋ bhagwant mann ਵੀ ਅੰਮ੍ਰਿਤਪਾਲ ਤੇ ਡਾਇਰੈਕਟ ਅਟੈਕ ਕਰਨ ਤੋਂ ਬਚ ਰਹੇ ਨੇ। ਹੁਣ ਦੋ ਤਰੀਕੇ ਨਾਲ ਇਸ ਗੱਲ ਨੂੰ ਸਮਝਿਆ ਜਾਵੇ, sukhbir ਔਰ bhagwant mann ਉਹ ਸੇਫ ਚੱਲ ਰਹੇ ਨੇ। ਕੀ ਉਹ ਸਮਝ ਚੁੱਕੇ ਨੇ ਕਿ ਅਗਰ ਅੰਮ੍ਰਿਤਪਾਲ ਨੂੰ ਨਿਸ਼ਾਨਾ ਬਣਾਇਆ ਤੇ ਸਾਡੀ ਵੋਟ ਕੱਟੀ ਜਾਏਗੀ, ਫਿਰ ਲੋਕ ਇਸ ਮੁੱਦੇ ਨੂੰ ਉਭਾਰ ਦੇਣਗੇ, ਜਿਵੇਂ ਰਾਜਾ ਵੜਿੰਗ ਨੇ ਖਾਲਿਸਤਾਨ ਚਾਹੀਦਾ ਹੈ, ਖਾਲਿਸਤਾਨ ਨਾਲ ਰਹਿਣਾ ਜਾਂ ਹਿੰਦੁਸਤਾਨ ਨਾਲ ਜਿਹੜੀ ਗੱਲ ਕੀਤੀ ਸੀ, ਉਸ ਤੋਂ ਬਾਅਦ ਕਾਂਗਰਸ ਦਾ ਵੱਡਾ ਨੁਕਸਾਨ ਹੋਇਆ ਕਿਉਂਕਿ ਖਾਲਿਸਤਾਨ ਇਹਨਾਂ ਚੋਣਾਂ 'ਚ ਮੁੱਦਾ ਨਹੀਂ ਹੈ। ਲੇਕਿਨ ਰਾਜਾ ਵੜਿੰਗ ਨੇ ਉਹ ਬਿਆਨ ਦੇ ਕੇ ਉਸ ਮੁੱਦੇ ਨੂੰ ਉਭਾਰਿਆ ਜਿਹਦੇ ਵਿੱਚ ਸਵਾਲਾਂ 'ਚ ਕਾਂਗਰਸ ਹੀ ਆ ਗਈ ਕਿ ਕਾਂਗਰਸ ਦੇ ਸਮੇਂ ਸਭ ਤੋਂ ਵੱਧ ਅਤਿਆਚਾਰ ਹੋਏ ਜਦੋਂ ਝੂਠੇ ਮੁਕਾਬਲੇ ਪੁਲਿਸ ਨੇ ਕੀਤੇ। ਠੀਕ ਹੈ, ਸੱਚੇ ਬੰਦਿਆਂ ਨੂੰ ਪੁਲਿਸ ਨੇ ਐਨਕਾਊਂਟਰ ਕੀਤਾ, ਦੋਸ਼ੀਆਂ ਦਾ ਪੁਲਿਸ ਨੇ ਐਨਕਾਊਂਟਰ ਕੀਤਾ, ਉਹਦਾ ਸਵਾਗਤ ਹੈ, ਪਰ ਝੂਠੇ ਪੁਲਿਸ ਮੁਕਾਬਲਿਆਂ ਦਾ ਸਵਾਗਤ ਨਹੀਂ ਕੀਤਾ ਜਾ ਸਕਦਾ। ਇਹ ਮੁੱਦੇ ਉਭਾਰ ਲੈ ਕੇ ਗਏ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ। ਹੁਣ bhagwant mann ਬਹੁਤ ਜ਼ਿਆਦਾ ਸੇਫ ਚੱਲ ਰਹੇ ਨੇ। bhagwant mann ਜਦੋਂ ਅੰਮ੍ਰਿਤਪਾਲ ਤੇ ਅਟੈਕ ਨਹੀਂ ਕਰਦੇ, bhagwant mann ਸਿਰਫ ਕਾਂਗਰਸ, akali dal ਔਰ ਬੀਜੇਪੀ ਤੇ ਨਿਸ਼ਾਨਾ ਲਾਉਂਦੇ ਨੇ।
ਕੀ bhagwant mann ਇਹਨਾਂ ਤਿੰਨ ਪਾਰਟੀਆਂ ਤੇ ਨਿਸ਼ਾਨਾ ਵਿੰਨ ਕੇ ਤਰਨ ਤਾਰਨ ਦੀ ਜ਼ਿਮਨੀ ਸੀਟ ਜਿੱਤ ਸਕਦੇ ਨੇ? ਇਹ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਹੈ। ਉਂਝ ਜਿਹੜੀ ਜ਼ਿਮਨੀ ਚੋਣ ਹੁੰਦੀ ਹੈ, ਮੰਨਿਆ ਜਾਂਦਾ ਹੈ ਕਿ ਸਰਕਾਰ ਦੀ ਧਿਰ ਤਕੜੀ ਹੁੰਦੀ ਹੈ, ਪਰ ਜਿਹੜੇ ਡਿਵੈਲਪਮੈਂਟ ਦਾ ਵੱਡਾ ਮੁੱਦਾ ਹੈ ਉਹ ਸ਼ਹਿਰਾਂ ਤੱਕ ਸੀਮਤ ਹੈ। ਪਿੰਡਾਂ 'ਚ ਮੁੱਦੇ ਜਿਹੜੇ ਪ੍ਰਭਾਵੀ ਨੇ ਉਹ panthak ਮੁੱਦੇ ਨੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਹੈ, ਜਿਹੜੀ ਮੂਲ ਰੂਪ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਆ ਜਾਂਦੀ ਹੈ। ਦਿੱਲੀ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਸੀ, ਨਹੀਂ ਰਿਹਾ ਕੀਤਾ ਗਿਆ। ਉਮੀਦ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਪ੍ਰੋਫੈਸਰ ਭੁੱਲਰ ਨੂੰ ਰਿਹਾ ਕਰ ਸਕਦੀ ਹੈ। ਅਗਰ ਬੀਜੇਪੀ ਨੇ ਪ੍ਰੋਫੈਸਰ ਭੁੱਲਰ ਨੂੰ ਰਿਹਾ ਕਰਤਾ, ਇਹ ਮੁੱਦਾ ਫੇਰ ਵੱਡਾ ਹੋ ਜਾਣਾ ਹੈ ਕਿ ਆਮ ਆਦਮੀ ਪਾਰਟੀ ਨੇ ਜੋ ਕੰਮ ਨਹੀਂ ਕੀਤਾ ਸੀ, ਬੀਜੇਪੀ ਵਾਲੇ ਕਹਿਣਗੇ ਅਸੀਂ ਕੀਤਾ। ਸੋ panthak ਮੁੱਦਿਆਂ ਦੀ ਜਦੋਂ ਗੱਲ ਹੁੰਦੀ ਹੈ ਪਿੰਡਾਂ 'ਚ, ਬਹੁ ਗਿਣਤੀ ਵੋਟਰ ਇਸ ਹਲਕੇ ਦਾ ਹਲੇ ਵੀ ਪਿੰਡਾਂ 'ਚ ਹੈ। ਜਦੋਂ panthak ਵੋਟਾਂ ਦੀ ਗੱਲ ਹੁੰਦੀ ਹੈ, ਉੱਥੇ bhagwant mann ਦੀ ਆਮ ਆਦਮੀ ਪਾਰਟੀ ਕਿਸੇ ਵੀ ਮੁੱਦੇ ਤੇ ਖੁੱਲ੍ਹ ਕੇ ਅੱਗੇ ਨਹੀਂ ਆਉਂਦੀ। ਆਮ ਆਦਮੀ ਪਾਰਟੀ ਡਿਵੈਲਪਮੈਂਟ ਦੀ, ਨੌਕਰੀਆਂ ਦੀ, ਟੇਲਾਂ ਤੱਕ ਪਾਣੀ ਦੀ ਗੱਲ ਕਰਦੀ ਹੈ, bhagwant mann ਵੀ ਕਰਦਾ ਹੈ, ਨਿੰਦਦਾ ਹੈ, ਭਾਵੇਂ ਕਾਂਗਰਸ ਨੂੰ, ਭਾਵੇਂ sukhbir ਨੂੰ, ਭਾਵੇਂ ਬੀਜੇਪੀ ਨੂੰ, ਪਰ panthak ਮੁੱਦਿਆਂ ਤੇ ਕੋਈ ਮੁਕਾਬਲਾ ਨਹੀਂ ਹੈ ਇਹਨਾਂ ਤਿੰਨ ਧਿਰਾਂ ਦੇ ਨਾਲ ਆਮ ਆਦਮੀ ਪਾਰਟੀ ਦਾ। ਹੁਣ ਸਵਾਲ ਇਹ ਹੈ ਕਿ ਸਿਟਿੰਗ ਐਮਪੀ ਅੰਮ੍ਰਿਤਪਾਲ singh ਹੈ, 2 ਲੱਖ ਤੋਂ ਵੱਧ ਵੋਟਾਂ ਦੇ ਕਰੀਬ ਜਿੱਤਿਆ ਇਸ ਹਲਕੇ ਤੋਂ। ਤਰਨ ਤਾਰਨ 'ਚ ਵੀ ਲੀਡ ਮਿਲੀ, ਕਹਿੰਦੇ 35-40 ਹਜ਼ਾਰ ਤੋਂ ਵੱਧ ਵੋਟਾਂ ਹਾਸਲ ਕੀਤੀਆਂ ਸੀ ਤਰਨ ਤਾਰਨ ਦੇ ਵਿੱਚ, ਦੂਜਿਆਂ ਦੇ ਮੁਕਾਬਲੇ 10, 12, 15 ਹਜ਼ਾਰ ਜ਼ਿਆਦਾ ਲਈਆਂ ਸੀ। ਹੁਣ panthak ਹਲਕੇ 'ਚ bhagwant mann ਦਾ ਸਿਰਫ ਤਿੰਨ ਪਾਰਟੀਆਂ ਨੂੰ ਟਾਰਗੇਟ ਕਰਨਾ, ਕਾਂਗਰਸ, ਬੀਜੇਪੀ ਔਰ akali dal ਨੂੰ, ਕਿ ਪਿੰਡਾਂ 'ਚ bhagwant mann ਨੂੰ ਵੋਟ ਪਵਾ ਦੂ ਉਸ ਪੱਧਰ ਤੇ ਕਿ ਉਹ ਜਿੱਤ ਜੇ। ਔਰ ਦੂਜੇ ਪਾਸੇ ਸੁਖਵਿੰਦਰ ਕੌਰ ਰੰਧਾਵਾ, ਧਰਮੀ ਫੌਜੀ ਦੀ ਪਤਨੀ ਔਰ panthak ਹਲਕਾ, ਜਦੋਂ ਕਸ਼ਮੀਰ singh ਸੋਹਲ ਜਿੱਤੇ ਉਦੋਂ ਵੀ ਹਰਮੀਤ singh ਸੰਧੂ ਤਮਾਮ punjab 'ਚ ਜਦੋਂ ਸਿਰਫ 3 ਵੋਟਾਂ ਆਈਆਂ, 3 ਸੀਟਾਂ ਆਈਆਂ akali dal ਦੀਆਂ, ਹਰਮੀਤ singh ਸੰਧੂ ਲਗਭਗ 40%, 30% ਵੋਟਾਂ ਹਾਸਲ ਕਰ ਗਏ ਇੱਥੇ। ਆਮ ਆਦਮੀ ਪਾਰਟੀ ਨੂੰ 40% ਮਿਲੀ ਸੀ, ਹਰਮੀਤ ਸੰਧੂ 30% ਲੈ ਗਏ ਸੀ, ਆਮ ਆਦਮੀ ਪਾਰਟੀ ਤੋਂ 10% ਦਾ ਫਰਕ। ਕਹਿਣ ਦਾ ਮਤਲਬ ਇਹ ਹੈ ਕਿ ਮੁਕਾਬਲਾ ਇਸ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਹੈਰਾਨੀਜਨਕ ਹੋ ਸਕਦਾ ਹੈ। ਦੋ ਕੋਣੀ ਮੁਕਾਬਲਾ ਅੱਜ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਔਰ ਅੰਮ੍ਰਿਤਪਾਲ ਦੀ ਧਿਰ 'ਚ ਹੈ, ਪਰ ਇਹ ਵੀ ਹੋ ਸਕਦਾ ਹੈ ਤਰਨ ਤਾਰਨ ਦੇ ਵਿੱਚ ਕਿ ਦੋ ਕੋਣੀ ਮੁਕਾਬਲਾ ਕੱਲ੍ਹ ਨੂੰ sukhbir badal ਦੀ ਧਿਰ ਔਰ ਅੰਮ੍ਰਿਤਪਾਲ ਦੀ ਧਿਰ 'ਚ ਬਣ ਜੇ ਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਮੁਕਾਬਲੇ 'ਚ ਮੰਨੀ ਜਾਵੇ, ਕਿਉਂਕਿ panthak ਮਸਲਿਆਂ ਤੇ ਆਮ ਆਦਮੀ ਪਾਰਟੀ ਦੀ ਪਕੜ ਨਹੀਂ, ਨਾ panthak ਮਸਲਿਆਂ ਨੂੰ ਆਮ ਆਦਮੀ ਪਾਰਟੀ ਐਡਰੈਸ ਕਰਦੀ ਹੈ।
ਇਸ ਕਰਕੇ ਪਿੰਡਾਂ 'ਚ ਜਦੋਂ ਜਾਂਦੇ ਹਾਂ, ਉੱਥੇ ਇਹ ਗੱਲਾਂ ਵੱਡੀਆਂ ਹੋ ਜਾਂਦੀਆਂ ਨੇ ਕਿ ਆਮ ਆਦਮੀ ਪਾਰਟੀ ਨੇ panthak ਮਸਲਿਆਂ ਤੇ ਕੀ ਕੀਤਾ, ਅੰਮ੍ਰਿਤਪਾਲ ਤੇ NSA ਲਾਇਆ ਗਿਆ, BJP ਨੇ ਕੀ ਕੀਤਾ ਕੀ ਨਹੀਂ ਕੀਤਾ, ਆਮ ਆਦਮੀ ਪਾਰਟੀ ਨੇ ਕੀ ਕੀਤਾ ਕੀ ਨਹੀਂ ਕੀਤਾ। ਸੋ ਬੜੇ ਦਿਲਚਸਪ ਤੇ ਹੈਰਾਨੀਜਨਕ ਕੋਣ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਬਣਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਮੁਕਾਬਲਾ ਇਹ ਮੰਨਿਆ ਜਾਂਦਾ ਸੱਤਾ ਧਿਰ bhagwant mann ਝਾੜੂ ਔਰ ਅੰਮ੍ਰਿਤਪਾਲ ਖਾਲਸਾ ਦੇ ਵਿਚਾਲੇ ਹੈ। ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ 6ਵੀਂ ਚੋਣ ਲੜ ਰਹੇ ਨੇ ਹਰਮੀਤ ਸਿੰਘ ਸੰਧੂ। ਪਹਿਲੀ ਆਜ਼ਾਦ ਜਿੱਤੇ, 2 akali dal 'ਚ ਜਿੱਤੇ, 2 ਹਾਰੇ, ਤੇ ਹੁਣ 6ਵੀਂ ਚੋਣ ਉਹ ਲੜ ਰਹੇ ਨੇ ਆਮ ਆਦਮੀ ਪਾਰਟੀ 'ਚ। ਉਹਨਾਂ ਦੇ ਆਪਣੇ ਦਮ ਤੇ ਮੁਕਾਬਲਾ ਬਣ ਸਕਦਾ ਹਰਮੀਤ ਸੰਧੂ ਦੇ ਪਿੰਡਾਂ 'ਚ ਕਿ ਹਰਮੀਤ ਸੰਧੂ ਸਭ ਨੇ ਜਾਂਚਿਆ ਪਰਖਿਆ, ਪੁਰਾਣਾ ਨੋਨ ਹੈ, ਪਰ ਹਰਮੀਤ ਸੰਧੂ ਨੇ ਹਲਕੇ ਦੇ ਮੁੱਦੇ ਖਤਮ ਕਰ ਦਿੱਤੇ ਹੋਣ, 3 ਸਾਲ MLA ਬਣ ਕੇ ਤੇ 2 ਸਾਲ ਵਿਰੋਧੀ ਧਿਰ 'ਚ ਆ ਕੇ, ਉਹ ਵੀ ਗੱਲ ਨਹੀਂ। ਤੇ ਜਦੋਂ ਸ਼ਹਿਰਾਂ 'ਚ ਗੱਲ ਇਹ ਹੁੰਦੀ ਹੈ ਕਿ ਤਰਨ ਤਾਰਨ ਦੀ ਡਿਵੈਲਪਮੈਂਟ ਨਹੀਂ ਹੋਈ, ਤੇ ਫਿਰ ਹਰਮੀਤ ਸੰਧੂ ਤੋਂ ਇਹ ਆਸ ਕਿਵੇਂ ਕਰੀਏ ਕਿ ਜੇ ਇਸ ਵਾਰ MLA ਬਣ ਗਿਆ ਤੇ ਉਹ ਸਾਲ 'ਚ ਡਿਵੈਲਪਮੈਂਟ ਕਰ ਦੂਗਾ। ਸੋ ਇਹਦਾ ਮਤਲਬ ਹੈ ਮਲਟੀਪਲ ਐਂਗਲਸ ਦੇ ਉੱਤੋਂ ਸਵਾਲ ਖੜੇ ਹੁੰਦੇ ਨੇ, ਵੱਖ-ਵੱਖ ਕੋਣਾਂ ਤੋਂ ਸਵਾਲ ਖੜੇ ਹੁੰਦੇ ਨੇ ਤਰਨ ਤਾਰਨ ਦੇ ਇਸ ਹਲਕੇ ਤੇ। ਔਰ ਇਹ ਆਪਣੇ ਆਪ 'ਚ ਬਹੁਤ ਦਿਲਚਸਪ ਮੁਕਾਬਲਾ ਬਣਾ ਦਿੰਦਾ ਤਰਨ ਤਾਰਨ ਦਾ ਕਿ ਹੁਣ ਦੋ ਕੋਣੀ ਮੁਕਾਬਲਾ ਆਮ ਆਦਮੀ ਪਾਰਟੀ ਔਰ ਅੰਮ੍ਰਿਤਪਾਲ ਦੀ ਧਿਰ 'ਚ ਹੈ, ਜਾਂ ਦੋ ਕੋਣੀ ਮੁਕਾਬਲਾ sukhbir badal ਦੀ ਧਿਰ ਤੇ ਅੰਮ੍ਰਿਤਪਾਲ 'ਚ ਹੈ, ਜਾਂ ਦੋ ਕੋਣੀ ਮੁਕਾਬਲਾ ਆਮ ਆਦਮੀ ਪਾਰਟੀ ਤੇ ਅੰਮ੍ਰਿਤਪਾਲ ਦੀ ਧਿਰ 'ਚ ਹੈ। ਸੋ ਬੜਾ ਦਿਲਚਸਪ ਮੁਕਾਬਲਾ ਇੱਥੇ ਬਣ ਰਿਹਾ ਹੈ। ਬਾਕੀ ਵੇਖਦੇ ਹਾਂ, ਹਜੇ 25 ਅਕਤੂਬਰ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਔਰ ਜਿਵੇਂ ਜਿਵੇਂ ਦਿਨ ਅੱਗੇ ਵਧਣਗੇ, ਜਿਵੇਂ ਜਿਵੇਂ ਦਿਨ ਅੱਗੇ ਵਧਣਗੇ, ਮੈਨੂੰ ਲੱਗਦਾ 30 ਤਰੀਕ ਤੱਕ, 30 31 ਤਰੀਕ ਤੱਕ ਤਸਵੀਰ ਹੋਰ ਸਾਫ਼ ਹੋਏਗੀ ਔਰ ਅਖੀਰ ਦੇ 10 ਦਿਨ ਉਹ ਇੱਕ ਬਹੁਤ ਵੱਡਾ ਡਿਸਾਈਡਿੰਗ ਫੈਕਟਰ ਬਣਨਗੇ ਇਸ ਜ਼ਿਮਨੀ ਚੋਣ ਦੇ ਵਿੱਚ। ਸੋ ਇੰਤਜ਼ਾਰ ਕਰਦੇ ਹਾਂ ਕਿ ਆਉਂਦੇ ਦਿਨਾਂ 'ਚ ਕੀ ਹੁੰਦਾ। ਪਰ bhagwant mann ਦਾ ਇੱਕ ਛੋਟਾ ਜਿਹਾ ਬਿਆਨ ਜਿਹਦੇ 'ਚ sukhbir badal ਔਰ ਬਿਕਰਮ ਮਜੀਠੀਆ ਨੂੰ ਉਹ ਸਿਆਸੀ ਤੌਰ ਤੇ ਰਗੜਦੇ ਨੇ।
sukhbir badal ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ, ਸਾਰਾ ਕੁਝ badal ਸਾਹਿਬ ਨੇ ਕਰਵਾਇਆ ਹੋਇਆ। ਜਿੱਧਰ ਵੀ ਮੈਂ ਦੇਖਦਾ, ਮੰਡੀਆਂ badal ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ badal ਸਾਹਿਬ, ਵੱਡੇ badal ਸਾਹਿਬ ਦੀ ਸੋਚ ਹੈ। ਨਰੇਗਾ ਵਾਲੇ ਕੰਮ ਕਰੀ ਜਾਂਦੇ, ਵੱਡੇ badal ਸਾਹਿਬ ਦੀ ਸੋਚ ਹੈ। ਆ ਜਿਹੜੀਆਂ ਫਸਲਾਂ ਖੜੀਆਂ ਨੇ, ਝੋਨਾ, ਸਭ badal ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ। ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ badal ਸਾਹਿਬ ਨੇ ਕਰਾਇਆ ਸੀ ਕੰਮ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ।
ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜੀ ਉਹਨੇ ਅਫਸਰਾਂ ਅਫਸਰਾਂ ਨੂੰ ਸੁਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ, ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ। ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਤੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ।
ਡੱਲਾ ਜੀ, ਇੱਕ ਹੋਰ ਬੜਾ ਵੱਡਾ ਮੁੱਦਾ ਜਿਹੜਾ ਕਿ punjab ਦੀ ਸਿਆਸਤ ਵਿੱਚ ਔਰ ਸੁਰਖੀਆਂ ਵਿੱਚ ਬਹੁਤ ਬਣਿਆ ਹੋਇਆ ਹੈ, ਉਹ ਹੈ ਜੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ। ਸੋ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਵਿੱਚ ਲਗਾਤਾਰ ਸੀਬੀਆਈ ਦੀ ਛਾਪੇਮਾਰੀ ਜਾਰੀ ਹੈ। ਇੱਕ ਤਾਂ ਇਸੇ ਮਾਮਲੇ ਦੇ ਉੱਪਰ ਜੋ ਤਾਜ਼ਾ ਅਪਡੇਟ ਹੈ ਜ਼ਰੂਰ ਸਾਂਝਾ ਕਰਨਾ। ਦੂਜੀ ਜੇ ਅਸੀਂ ਗੱਲ ਕਰੀਏ, ਦਿੱਲੀ ਤੋਂ ਕੁਝ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਦੇਸ਼ ਦੀਆਂ ਜਿਹੜੀਆਂ ਵੱਡੀਆਂ ਉਹ ਏਜੰਸੀਆਂ ਨੇ ਜਿਹੜੀ ਕਿ ਕਰਪਸ਼ਨ ਖਿਲਾਫ ਲੜਦੀਆਂ ਨੇ, ਚਰਚਾਵਾਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਕਿ punjab ਦੇ ਅਜਿਹੇ ਅਫਸਰਾਂ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ ਜਿਨ੍ਹਾਂ ਦੀਆਂ ਤਨਖਾਹਾਂ ਤਾਂ ਲੱਖਾਂ ਵਿੱਚ ਨੇ, ਪਰ ਜਿਹੜੀ ਉਹਨਾਂ ਦੀ ਪ੍ਰਾਪਰਟੀਆਂ ਦੀ ਗੱਲ ਕਰ ਲਈਏ ਉਹ ਕਰੋੜਾਂ ਵਿੱਚ ਨੇ। ਸੋ ਚਰਚਾਵਾਂ ਨੇ ਕਿ ਬਹੁਤ ਸਾਰੇ ਅਜਿਹੇ ਅਫਸਰ ਨੇ ਜੋ ਕਿ ਲੱਖਾਂ ਵਿੱਚ ਸਾਲਾਨਾ ਤਨਖਾਹਾਂ ਲੈ ਰਹੇ ਨੇ, ਪਰ ਅਗਰ ਉਹਨਾਂ ਦੀ ਪ੍ਰਾਪਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਕਰੋੜਾਂ ਵਿੱਚ ਬਣ ਰਹੀਆਂ ਨੇ। ਸੋ ਬਹੁਤ ਵੱਡੇ ਪੱਧਰ ਤੇ ਚੌਕਸੀ ਏਜੰਸੀਆਂ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ ਇਹ ਜਾਣਕਾਰੀ ਹਾਸਲ ਕਰ ਸਕਦੀਆਂ ਨੇ। ਸੋ ਹੁਣ ਕਹਿੰਦੇ punjab ਦੇ ਕਈ ਵੱਡੇ ਵੱਡੇ ਜਿਹੜੇ ਅਫਸਰ ਨੇ ਉਹਨਾਂ ਦੇ ਕੰਨਾਂ ਤੱਕ ਵੀ ਇਹ ਗੱਲ ਜ਼ਰੂਰ ਪਹੁੰਚ ਗਈ ਹੈ। ਸੋ ਕੀ ਡੱਲਾ ਜੀ ਸਮਝਿਆ ਜਾਵੇ, ਅਗਰ ਅਜਿਹੀਆਂ ਖਬਰਾਂ, ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਛਾਪੇਮਾਰੀ ਦੇਖੀ ਜਾ ਸਕਦੀ ਹੈ punjab ਦੇ ਵਿੱਚ ਵੱਡੇ ਅਫਸਰਾਂ ਤੇ? ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਇਹ ਬਹੁਤ ਵੱਡੀ ਖਬਰ ਸੂਤਰਾਂ ਦੇ ਹਵਾਲੇ ਨਾਲ ਪਹੁੰਚੀ ਹੈ ਕਿ ਜਿਹੜੀਆਂ ਦੇਸ਼ ਦੀਆਂ ਵੱਡੀਆਂ ਚੌਕਸੀ ਏਜੰਸੀਆਂ ਨੇ, ਭਾਵੇਂ ਉਹ ਦੇਸ਼ ਦੇ ਵਿੱਚ ਕਰਪਸ਼ਨ ਦੂਰ ਕਰਨ ਦੇ ਨਾਲ ਜੁੜਦੀਆਂ ਨੇ, ਭਾਵੇਂ ਉਹ ਜਿਹੜੇ ਪ੍ਰਸ਼ਾਸਨਿਕ ਸੇਵਾ ਚ ਅਧਿਕਾਰੀ ਨੇ ਵੱਡੇ ਵੱਡੇ ਆਈਪੀਐਸ, ਆਈਏਐਸ, ਉਹਨਾਂ ਦੀ ਫੰਕਸ਼ਨਿੰਗ ਤੇ ਉਹਨਾਂ ਦੀ ਮੂਵਮੈਂਟ ਤੇ ਗੁਪਤ ਨਜ਼ਰ ਰੱਖਦੀਆਂ ਨੇ ਕਿ ਕਿਹੜਾ ਅਫਸਰ ਕਰਪਟ ਹੈ, ਕਿਹੜਾ ਨਹੀਂ। ਔਰ ਜਦੋਂ ਸ਼ਿਕਾਇਤਾਂ ਆਉਂਦੀਆਂ ਨੇ, ਉਹ ਸ਼ਿਕਾਇਤਾਂ ਕਿਸੇ ਸੂਬੇ ਚੋਂ ਕਿਸ ਨੇਚਰ ਦੀਆਂ ਆ ਰਹੀਆਂ ਨੇ, ਉਹਦੇ ਹਿਸਾਬ ਦੇ ਨਾਲ ਆਪਣੀ ਰਣਨੀਤੀ ਬਣਾਉਂਦੀਆਂ ਨੇ। ਸੋ ਬਹੁਤ ਵੱਡੇ ਸੂਤਰਾਂ ਦੇ ਹਵਾਲੇ ਦੇ ਨਾਲ ਹਰਜੋਤ ਜੀ ਮੇਰੇ ਕੋਲੇ ਇਹ ਖਬਰ ਹੈ ਕਿ ਦੇਸ਼ ਦੀਆਂ ਵੱਡੀਆਂ ਐਂਟੀ ਕਰਪਸ਼ਨ ਦੇ ਨਾਲ ਜੁੜੀਆਂ ਏਜੰਸੀਆਂ, ਉਹਨਾਂ ਦੇ ਕੰਨ ਖੜੇ ਹੋ ਗਏ ਨੇ punjab ਦੇ ਅਫਸਰਾਂ ਨੂੰ ਲੈ ਕੇ। ਇੱਕ ਤਾਂ ਹਰਚਰਨ ਭੁੱਲਰ ਜਿਸ ਤਰੀਕੇ ਨਾਲ ਫੜੇ ਗਏ ਨੇ, ਲੱਖਾਂ ਦੇ ਵਿੱਚ ਸਾਲਾਨਾ ਇਹਨਾਂ ਦੀ ਜਿਹੜੀ ਆਮਦਨ ਹੈ ਉਹ ਲੱਖਾਂ 'ਚ ਹੈ। ਹਰਚਰਨ ਸਿੰਘ ਭੁੱਲਰ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਬੇਸਿਕ ਸੈਲਰੀ ਹੈ ਉਹ 2,14-15 ਹਜ਼ਾਰ ਦੇ ਕਰੀਬ ਹੈ। ਚਲੋ 10-15 ਇੱਧਰ ਉੱਧਰ ਵੀ ਹੋ ਸਕਦੀ ਹੈ, 2.5 ਲੱਖ ਤੋਂ ਘੱਟ ਹੈ ਬੇਸਿਕ। 58% ਡੀਏ, ਤਨਖਾਹ ਕਿਸੇ ਵੀ ਕੀਮਤ ਤੇ ਇਹਨਾਂ ਦੀ 4 ਲੱਖ ਨਹੀਂ ਟੱਪਦੀ। ਜੇ ਕੁੱਲ ਤਨਖਾਹ 4 ਲੱਖ ਨਹੀਂ ਟੱਪਦੀ ਤੇ ਫਿਰ ਜੇ ਮੰਨ ਲਈਏ 4 ਲੱਖ ਵੀ ਹੈ ਤਨਖਾਹ ਆਈਪੀਐਸ ਅਫਸਰ ਦੀ, ਡੀਆਈਜੀ ਪੱਧਰ ਦੀ ਜਾਂ ਆਈਜੀ ਪੱਧਰ ਦੀ ਜਾਂ ਏਡੀਜੀਪੀ ਪੱਧਰ ਦੀ, ਬਹੁਤਾ ਫਰਕ ਨਹੀਂ ਤਨਖਾਹਾਂ 'ਚ। ਮੈਂ ਕਿਹਾ ਜੇ 4 ਲੱਖ ਮਹੀਨੇ ਦੀ ਬਣਦੀ ਹੈ ਸਾਰੀ ਤਨਖਾਹ, ਤੇ ਸਾਲ ਦੀ 48 ਲੱਖ ਤੋਂ ਵੱਧ ਤਨਖਾਹ ਨਹੀਂ ਬਣਦੀ। ਤੇ ਜੇ ਸਾਲ ਦੀ ਤਨਖਾਹ ਮੰਨ ਲਓ 50 ਲੱਖ ਹੈ ਤੇ ਪ੍ਰਾਪਰਟੀਆਂ ਕਰੋੜਾਂ ਦੀਆਂ ਬਣ ਰਹੀਆਂ ਨੇ। ਇਹ ਕੰਨ ਖੜੇ ਹੋ ਗਏ ਨੇ, ਕਿਉਂਕਿ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਸਰਕਾਰ ਨੂੰ ਜਿੰਨੀਆਂ ਪ੍ਰਾਪਰਟੀਆਂ ਦੀ ਜਾਣਕਾਰੀ ਦਿੱਤੀ ਗਈ, ਪ੍ਰਾਪਰਟੀਆਂ ਦੇ ਕਾਗਜ਼ਾਤ ਕਿਤੇ ਜ਼ਿਆਦਾ ਵੱਧ ਨਿਕਲੇ ਨੇ ਹਰਚਰਨ ਭੁੱਲਰ ਦੇ। ਇਸੇ ਕਰਕੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ ਕਾਰਵਾਈ ਦੀ ਤਿਆਰੀ ਹੈ ਹਰਚਰਨ ਭੁੱਲਰ ਤੇ। ਚੰਡੀਗੜ੍ਹ ਵਾਲੀ ਕੋਠੀ ਛਾਣੀ ਗਈ ਸੀ ਸੀਬੀਆਈ ਵੱਲੋਂ। ਹੁਣ ਕੱਲ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਤੇ ਇਹਨਾਂ ਦਾ ਫਾਰਮ ਹਾਊਸ ਹੈ, ਕਹਿੰਦੇ ਉੱਥੇ ਵੀ ਸੀਬੀਆਈ ਦੀਆਂ ਟੀਮਾਂ ਨੇ 12 ਵਜੇ ਤੋਂ ਲੈ ਕੇ 5 ਵਜੇ ਤੱਕ ਛਾਪੇਮਾਰੀ ਕੀਤੀ ਔਰ ਕਈ ਏਕੜਾਂ ਦੇ ਵਿੱਚ ਜ਼ਮੀਨ ਹੈ, ਜ਼ਮੀਨ ਦੇ ਵਿੱਚ ਟਿਊਬਵੈੱਲ, ਮੋਟਰਾਂ ਕਿਹਦੇ ਨਾਂ ਤੇ ਨੇ, ਸਾਰੇ ਬਿਉਰੇ ਇਕੱਠੇ ਕੀਤੇ ਗਏ, ਕਿਹੜੀ ਫਸਲ ਬੀਜੀ ਜਾਂਦੀ ਹੈ, ਕਿੰਨੀ ਕੁ ਆਮਦਨ ਹੁੰਦੀ ਹੈ, ਜਿਹੜੇ ਫਸਲ ਜਦੋਂ ਆਪਾਂ ਵੇਚਦੇ ਹਾਂ ਤੇ ਉਹਦੇ ਜਿਹੜੇ ਡਾਕੂਮੈਂਟਸ ਮਿਲਦੇ ਨੇ, ਕਿਹੜੀਆਂ-ਕਿਹੜੀਆਂ ਫਸਲਾਂ ਬੀਜੀਆਂ ਜਾਂਦੀਆਂ ਨੇ। ਗੱਲ ਫਿਰ ਉੱਥੇ ਹੀ ਆ ਗਈ। ਅਗਰ ਕਣਕ ਝੋਨਾ ਬੀਜਿਆ ਜਾਂਦਾ ਹੈ ਤੇ ਫਿਰ ਖਾਤਿਆਂ 'ਚ ਪੈਸੇ ਆਉਂਦੇ ਨੇ, ਕਿਉਂਕਿ ਸਰਕਾਰ ਖਾਤਿਆਂ 'ਚ ਪੈਸੇ ਪਾਉਂਦੀ ਹੈ ਕਣਕ ਝੋਨਾ ਜਦੋਂ ਵੇਚਿਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਨੋਟ ਹੋ ਰਹੀਆਂ ਨੇ। ਪਰ ਪੰਜਾਬ 'ਚ ਓਵਰਆਲ ਜਦੋਂ ਅਸੀਂ ਕੁੱਲ ਅਫਸਰਸ਼ਾਹੀ ਦੀ ਗੱਲ ਕਰਦੇ ਹਾਂ ਤੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਾਂ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਕਰੋੜਾਂ ਦੀ ਆਮਦਨ, ਕਰੋੜਾਂ ਦਾ ਪੈਸਾ, ਘਰ 'ਚ ਇੰਨੇ ਪੈਸੇ ਮਿਲੇ ਹੈ, ਸੋ ਚੌਕਸੀ ਏਜੰਸੀਆਂ ਦੇ ਕੰਨ ਖੜੇ ਹੋ ਗਏ ਔਰ ਚੌਕਸੀ ਏਜੰਸੀਆਂ ਇੱਕ ਡਾਟਾ ਬਣਾ ਰਹੀਆਂ ਨੇ ਗੁਪਤ ਤੌਰ ਤੇ ਕਿ ਪੰਜਾਬ 'ਚ ਜਿਹੜੇ ਆਈਏਐਸ ਔਰ ਆਈਪੀਐਸ ਅਫਸਰ ਨੇ, ਉਹਨਾਂ ਦੀਆਂ ਰਿਟਰਨਾਂ ਇਨਕਮ ਟੈਕਸ ਮਹਿਕਮੇ ਕੋਲੇ ਕੀ ਦਰਜ ਹੈ, ਉਹਨਾਂ ਦੇ ਕਿਹੜੇ-ਕਿਹੜੇ ਹੋਰ ਆਮਦਨ ਦੇ ਸਰੋਤ ਦੱਸੇ ਜਾਂਦੇ ਨੇ, ਕਿਉਂਕਿ ਸਾਡੇ ਮੁਲਕ 'ਚ ਜਿਹੜੀ ਐਗਰੀਕਲਚਰ ਹੈ ਉਹ income free, tax free income ਹੈ। ਹਰਚਰਨ ਭੁੱਲਰ ਵੀ ਆਪਣੀ ਰਿਟਰਨ ਦੇ ਵਿੱਚ ਆਪਣੀ ਤਨਖਾਹ ਤੋਂ ਇਲਾਵਾ ਅਦਰ ਸੋਰਸਸ ਤੋਂ ਇਨਕਮ ਦੱਸਦੇ ਨੇ। ਉਹਨਾਂ ਦੇ ਵਿੱਚ ਸਾਰੀ ਤਰ੍ਹਾਂ ਦੇ ਅਦਰ ਸੋਰਸਸ ਹੋ ਸਕਦੇ ਨੇ, ਉਹ ਕਿਤੋਂ ਕਿਰਾਇਆ ਆ ਰਿਹਾ ਹੈ, ਕਿਤੋਂ ਖੇਤੀਬਾੜੀ ਦੀ ਇਨਕਮ ਆ ਰਹੀ ਹੈ। ਸੋ ਹੁਣ ਜਿਹੜੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਨੇ ਵੱਡੇ ਵੱਡੇ ਅਫਸਰਾਂ ਦੀਆਂ, ਚੌਕਸੀ ਏਜੰਸੀਆਂ ਇਨਕਮ ਟੈਕਸ ਮਹਿਕਮੇ ਨਾਲ ਸੰਪਰਕ ਕਰਕੇ ਉਹਨਾਂ ਰਿਟਰਨਾਂ ਨੂੰ ਛਾਨਣ ਦੀ ਪ੍ਰਕਿਰਿਆ 'ਚ ਅੱਗੇ ਵਧਣਗੀਆਂ ਕਿ ਅਸੀਂ ਵੇਖੀਏ ਕਿ ਸਾਡੇ ਬਾਕੀ ਪੰਜਾਬ ਦੇ ਵੱਡੇ ਵੱਡੇ ਅਫਸਰਾਂ ਨੇ, ਭਾਵੇਂ ਉਹ ਕਿਸੇ ਵੀ ਕੈਡਰ ਦਾ, ਭਾਵੇਂ ਪੰਜਾਬ ਕੈਡਰ ਦਾ, ਭਾਵੇਂ ਕਿਸੇ ਹੋਰ ਕੈਡਰ ਦਾ, ਤੇ ਉਹ ਪੰਜਾਬ 'ਚ ਕੰਮ ਕਰਦਾ ਹੈ, ਉਹਦੀ ਤਨਖਾਹ ਕਿੰਨੀ ਹੈ, ਉਹਦੀ ਇਨਕਮ ਟੈਕਸ ਰਿਟਰਨ 'ਚ ਉਹਨੇ ਹੋਰ ਆਮਦਨ ਕਿਹੜੀ ਕਿਹੜੀ ਦਿਖਾਈ ਹੈ, ਉਹਦਾ ਆਧਾਰ ਕੀ ਹੈ, ਸੋ ਹੁਣ ਉਹ ਤਮਾਮ ਅਫਸਰ ਜਿਨ੍ਹਾਂ ਦੀਆਂ ਤਨਖਾਹਾਂ ਲੱਖਾਂ 'ਚ ਹੈ, ਸਾਲ ਦੀ ਤਨਖਾਹ 50 ਲੱਖ ਤੋਂ ਘੱਟ ਹੈ, ਪਰ ਉਹਨਾਂ ਕੋਲੇ ਪ੍ਰਾਪਰਟੀਆਂ ਕਰੋੜਾਂ ਦੀਆਂ। ਉਹ ਕਦੋਂ ਬਣੀਆਂ, ਕਿਵੇਂ ਬਣੀਆਂ, ਪੈਸੇ ਕਿਵੇਂ ਦਿੱਤੇ ਗਏ, ਚੌਕਸੀ ਏਜੰਸੀਆਂ ਉਹਦਾ ਹੁਣ ਇੱਕ ਡਾਟਾ ਬਣਾਉਣ ਦੀ ਤਿਆਰੀ 'ਚ ਨੇ। ਔਰ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਉਹ ਸਾਰੇ ਵੱਡੇ ਅਫਸਰ ਜਿਹੜੇ ਕਰਪਟ ਨੇ, ਦੇਖੋ ਜਿਹੜੇ ਤਾਂ ਇਮਾਨਦਾਰ ਨੇ ਉਹ ਤਾਂ ਘੋੜੇ ਵੇਚ ਕੇ ਸੌਂ ਰਾਤ ਨੂੰ, ਉਹਨਾਂ ਨੂੰ ਤਾਂ ਪਰਵਾਹ ਕਰਨ ਦੀ ਲੋੜ ਕੋਈ ਨਹੀਂ, ਪਰ ਜਿਹੜੇ ਕਰਪਟ ਨੇ, ਜਿਨ੍ਹਾਂ ਨੇ ਮਾਇਆ ਬਣਾਈ ਹੈ ਇੱਧਰੋਂ ਉੱਧਰੋਂ, ਪ੍ਰਾਪਰਟੀਆਂ ਖਰੀਦੀਆਂ ਨੇ, ਔਰ ਸਭ ਤੋਂ ਵੱਡੀਆਂ ਸ਼ਿਕਾਇਤਾਂ ਗਈਆਂ ਨੇ ਟਰਾਈ ਸਿਟੀ ਨੂੰ ਲੈ ਕੇ, ਚੰਡੀਗੜ੍ਹ, ਪੰਚਕੂਲਾ ਔਰ ਮੋਹਾਲੀ। ਮੋਹਾਲੀ, ਚੰਡੀਗੜ੍ਹ, ਪੰਚਕੂਲਾ ਇਹ ਰਡਾਰ ਤੇ ਆ, ਜਿਵੇਂ ਦਿੱਲੀ ਦੇ ਵਿੱਚ ਗੁੜਗਾਉਂ, ਗਾਜ਼ੀਆਬਾਦ ਔਰ ਗ੍ਰੇਟਰ ਨੋਇਡਾ, ਕਿਉਂਕਿ ਉੱਥੇ ਵੱਡੇ ਵੱਡੇ ਅਫਸਰਾਂ ਨੇ ਇਹਨਾਂ ਇਲਾਕਿਆਂ 'ਚ ਪ੍ਰਾਪਰਟੀਆਂ ਬਣਾਈਆਂ। Punjab 'ਚ ਵੀ ਜ਼ੀਰਕਪੁਰ, ਪੰਚਕੂਲਾ, ਚੰਡੀਗੜ੍ਹ, ਮੋਹਾਲੀ 'ਚ ਵੱਡੇ ਵੱਡੇ ਅਫਸਰਾਂ ਨੇ ਪ੍ਰਾਪਰਟੀਆਂ ਬਣਾਈਆਂ। ਔਰ ਜਿੱਥੇ ਏਡੀਆਂ ਮਹਿੰਗੀਆਂ ਜ਼ਮੀਨਾਂ ਨੇ, ਘੱਟ ਤਨਖਾਹ ਵਾਲੇ ਵੱਡੇ ਅਫਸਰ, ਅਫਸਰ ਵੱਡੇ, ਤਨਖਾਹ ਘੱਟ, ਪ੍ਰਾਪਰਟੀਆਂ ਫੇਰ ਮਹਿੰਗੀਆਂ। ਇਹ ਤਿਕੋਣ ਹੈ ਜਿਹੜਾ ਅਫਸਰ ਵੱਡਾ, ਤਨਖਾਹ ਛੋਟੀ ਤੇ ਪ੍ਰਾਪਰਟੀ ਬਹੁਤ ਵੱਡੀ। ਸੋ ਇਹਨਾਂ ਇਲਾਕਿਆਂ ਦੇ ਵਿੱਚ ਜਿਨ੍ਹਾਂ ਅਫਸਰਾਂ ਦੀਆਂ ਪ੍ਰਾਪਰਟੀਆਂ ਨੇ, ਉਹਨਾਂ ਦੇ ਉੱਤੇ ਖਾਸ ਰਡਾਰ ਚੌਕਸੀ ਏਜੰਸੀਆਂ ਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਸਾਨੂੰ ਹੋਰ ਛਾਪੇ ਨਜ਼ਰ ਆਉਣਗੇ। ਹਰਚਰਨ ਭੁੱਲਰ ਦੇ ਛਾਪੇਮਾਰੀ ਲਗਾਤਾਰ ਚੱਲ ਰਹੀ ਹੈ। ਇਹ ਮੰਨਿਆ ਜਾ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਜਲੰਧਰ ਔਰ ਕਪੂਰਥਲਾ ਔਰ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿੱਥੇ ਹਰਚਰਨ ਭੁੱਲਰ ਦੇ ਡਾਇਰੈਕਟ ਜਾਂ ਇਨਡਾਇਰੈਕਟ ਸ਼ੱਕ ਨੇ ਕਿਸੇ ਪ੍ਰਾਪਰਟੀ ਦੇ, ਉੱਥੇ ਛਾਪੇਮਾਰੀਆਂ ਹੋਣੀਆਂ ਨੇ। ਸੋ ਭੁੱਲਰ ਦੇ ਬਾਰੇ ਚ ਕਿਹਾ ਜਾ ਰਿਹਾ ਹੈ ਕਿ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਨੇੜੇ ਨਾਲ ਜੁੜੇ ਹੋਏ ਲੋਕ ਸੀ, ਨੇੜੇ ਦੇ, ਭਾਵੇਂ ਉਹ ਬਿਲਡਰ ਸੀ, ਭਾਵੇਂ ਪ੍ਰਾਪਰਟੀ ਡੀਲਰ ਸੀ, ਭਾਵੇਂ ਉਹ ਹੋਰ ਟਰੇਡਰ ਸੀ, ਉਹ ਇੱਧਰ ਉੱਧਰ ਹੋਏ ਪਏ ਨੇ। ਬਹੁਤ ਸਾਰੇ ਤਾਂ ਆਪਣੇ ਘਰਾਂ 'ਚ ਨਹੀਂ ਜਾਂਦੇ। ਅਫਸਰਾਂ ਦੀ ਵੀ ਇਹੀ ਸਥਿਤੀ ਹੈ, ਕਿਉਂਕਿ ਹਰਚਰਨ ਭੁੱਲਰ ਨੂੰ ਹੁਣ ਸੀਬੀਆਈ ਰਿਮਾਂਡ ਤੇ ਲੈਣ ਦੀ ਤਿਆਰੀ 'ਚ ਹੈ। ਕਿਸੇ ਵੀ ਵੇਲੇ, ਅੱਜ ਕੱਲ੍ਹ 'ਚ ਕਿਸੇ ਵੀ ਵੇਲੇ ਸੀਬੀਆਈ ਅਦਾਲਤ ਦੇ ਵਿੱਚ ਰਿਮਾਂਡ ਦੀ ਐਪਲੀਕੇਸ਼ਨ ਦੇ ਸਕਦੀ ਹੈ। ਹਰਚਰਨ ਭੁੱਲਰ ਨੂੰ ਹੁਣ ਰਿਮਾਂਡ ਤੇ ਲਿਆਂਦਾ ਜਾ ਸਕਦਾ ਹੈ ਔਰ ਜੋ ਕੁਝ ਬਰਾਮਦਗੀਆਂ ਹੋਈਆਂ ਉਹਦੇ ਬਾਰੇ ਗੱਲਬਾਤ, ਔਰ ਜਿਹੜਾ ਉਹ ਮੁੰਡਾ ਕ੍ਰਿਸ਼ਨੂ ਸ਼ਾਰਦਾ ਫੜਿਆ ਗਿਆ ਉਹਨੂੰ ਵੀ ਰਿਮਾਂਡ ਤੇ ਲੈ ਕੇ ਇਹਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਹੋਰ ਅਗਲੀ ਪੁੱਛਗਿੱਛ ਇਹਨਾਂ ਤੋਂ ਕੀਤੀ ਜਾ ਸਕਦੀ ਹੈ। ਸੋ ਹਰਚਰਨ ਭੁੱਲਰ ਦੀਆਂ ਦਿੱਕਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਔਰ ਸਰਕਾਰ ਅੰਕੜੇ ਇਕੱਠੇ ਕਰ ਰਹੀ ਹੈ। Punjab ਦੀ ਸਰਕਾਰ ਵੀ ਰਿਕਮੈਂਡ ਕਰ ਸਕਦੀ ਹੈ ਗ੍ਰਹਿ ਮੰਤਰਾਲੇ ਨੂੰ ਕਿ ਅਸੀਂ ਚਾਹੁੰਦੇ ਹਾਂ ਕਿ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਰਿਕਮੈਂਡੇਸ਼ਨ ਬਰਖਾਸਤਗੀ ਦੀ ਹੋ ਸਕਦੀ ਹੈ। ਬਹੁਤ ਗਹਿਰਾਈ ਨਾਲ ਇਹਦੇ ਤੇ ਚਰਚਾ ਹੋ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਕਾਫੀ ਅਹਿਮ ਔਰ ਖਾਸ ਸਿਆਸੀ ਮੁੱਦਿਆਂ ਦੇ ਉੱਪਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ, ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਸਭ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ।
ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।